ਸਿੰਘ ਭੀ ਰੱਖੈ ਪਾਤਸ਼ਾਹੀ ਦਾਅਵਾ, ਅੱਜ ਤੋਂ ਗੁੜ ਨੂੰ ਰੋੜੀ ਕਿਹਾ ਜਾਏ। ਗੁੱਸੇ ਨਾਲ ਭਰੇ ਹੋਏ ਲਖਪਤ ਰਾਏ ਨੇ ਇਹ ਫੁਰਮਾਨ ਜਾਰੀ ਕਰ ਦਿੱਤਾ। ਸਾਖੀ ਇਉਂ ਤੁਰਦੀ ਹੈ ਕਿ ਖਾਨ ਬਹਾਦਰ ਜ਼ਕਰੀਆ ਖਾਨ ਦੇ ਮਾਰੇ ਜਾਣ ਤੋਂ ਮਗਰੋਂ ਉਸ ਦੇ ਦੋਹੇਂ ਪੁੱਤਰ ਯਾਹੀਆ ਖਾਨ ਅਤੇ ਸ਼ਾਹ ਨਵਾਜ਼ ਨੇ ਲਾਹੌਰ ਤੇ ਮੁਲਤਾਨ ਦੀ ਸੂਬੇਦਾਰੀ ਸੰਭਾਲੀ। ਕੁਝ ਚਿਰ ਮਗਰੋਂ ਸ਼ਾਹ ਨਵਾਜ਼ ਨੇ ਯਾਹੀਆ ਖਾਨ ਨੂੰ ਮਾਰ ਕੁੱਟ ਕੇ ਦਵਲ ਦਿੱਤਾ ਅਤੇ ਆਪ ਨਵਾਬ ਬਣ ਬੈਠਾ। ਕਲਾਨੌਰ ਦੇ ਖੱਤਰੀ ਲਖਪਤ ਰਾਏ ਅਤੇ ਜਸਪਤ ਰਾਏ ਸ਼ਾਹ ਨਵਾਜ਼ ਦੇ ਦੀਵਾਨ ਬਣੇ। ਇਹ ਸਿੱਖਾਂ ਦੇ ਲਹੂ ਦੇ ਤਿਹਾਏ ਸਨ। ਕਿਤੇ ਵੀ ਸਿੱਖਾਂ ਨੂੰ ਵੇਖ ਕੇ ਸੁਖਾਂਦੇ ਨਹੀਂ ਸਨ ਅਤੇ ਉੱਤੋਂ ਹੁਣ ਤਾਂ ਤਾਕਤ ਵੀ ਇਹਨਾਂ ਕੋਲ ਸੀ। ਜਿੱਥੇ-ਜਿੱਥੇ ਵੀ ਸਿੰਘਾਂ ਦਾ ਡੇਰਾ ਸੁਣਦੇ, ਉੱਥੇ ਹੀ ਫੌਜ ਭੇਜ ਦਿੰਦੇ ਸਨ। ਉਧਰੋਂ ਖਾਲਸਾ ਵੀ ਮਹਾਰਾਜ ਦੇ ਹੰਨੈ ਹੰਨੈ ਪਾਤਸ਼ਾਹੀ ਦੇ ਬਚਨਾਂ ਤੋਂ ਚਿੱਤ ਨਹੀਂ ਡੋਲਾਂਦਾ ਸੀ। ਉਹ ਜੰਗਾਂ ਯੁੱਧਾਂ ਵਿੱਚ ਵੀ ਪਾਤਸ਼ਾਹੀ ਦਾਅਵਾ ਕਰ ਰਹੇ ਹਨ। ਮੁਗਲ ਫੌਜ ਦੀਆਂ ਛੋਟੀਆਂ ਟੁਕੜੀਆਂ ਨੂੰ ਤਾਂ ਸਿੰਘ ਕੁਝ ਗੌਲਦੇ ਹੀ ਨਹੀਂ, ਪਰ ਜੇ ਕਿਤੇ ਕੋਈ ਵੱਡੀ ਸੈਨਾ ਆ ਪਵੇ ਤਾਂ ਭੱਜ ਕੇ ਜੰਗਲਾਂ ਵਿੱਚ ਚਲੇ ਜਾਂਦੇ ਹਨ। ਮੁਗਲਾਂ ਨੂੰ ਸਿੰਘਾਂ ਦੁਆਰਾ ਆਪਣੀਆਂ ਛੋਟੀਆਂ ਟੁਕੜੀਆਂ ਦੇ ਮਾਰੇ ਜਾਣ ਦਾ ਰੰਜ ਹੈ, ਸੋ ਉਹ ਸਿੰਘਾਂ ਦੇ ਜੰਗਲਾਂ ਵਿਚਲੇ ਡੇਰਿਆਂ ਨੂੰ ਘੇਰਾ ਪਾ ਕੇ ਖਲੋ ਜਾਂਦੇ ਹਨ। ਸਿੰਘਾਂ ਦੇ ਕੋਟ ਕਿਲ੍ਹੇ ਤਾਂ ਜੰਗਲ ਹੀ ਹਨ। ਉਹਨਾਂ ਆਪਣੇ ਪੱਕੇ ਪੜਾਅ ਜੰਗਲਾਂ ਵਿੱਚ ਲਾ ਲਏ ਹਨ। ਨਾਮ ਬਾਣੀ ਦੀਆਂ ਗੁੰਜਾਰਾਂ ਪੈਂਦੀਆਂ ਹਨ। ਲੰਗਰ ਤਿਆਰ ਹੁੰਦਾ ਹੈ ਅਤੇ ਨਗਾਰੇ ਉੱਤੇ ਚੋਟ ਲਾ ਕੇ ਹੋਕਾ ਦਿੱਤਾ ਜਾਂਦਾ ਹੈ, ਸਰਬੱਤ ਮਾਈ ਭਾਈ ਨੂੰ ਬੇਨਤੀ ਹੈ ਕਿ ਗੁਰੂ ਕਾ ਲੰਗਰ ਤਿਆਰ ਹੈ, ਸੋ ਭਾਈ ਲੋੜ ਮੁਤਾਬਕ ਛਕ ਲਓ। ਰਗੜੇ ਤਿਆਰ ਕਰਕੇ ਨਗਾਰਾ ਵਜਾਇਆ ਜਾਂਦਾ ਹੈ। ਨਗਾਰੇ ਨੂੰ ਸੁਣ ਕੇ ਜਿੱਥੇ ਭੁੱਖੇ ਅਤੇ ਲੋੜਵੰਦ ਦੌੜੇ ਆਉਂਦੇ ਹਨ, ਉੱਥੇ ਹੀ ਦੁਸ਼ਮਣ ਸਿਪਾਹੀ ਵੀ ਘੋੜੇ ਮੋੜ ਲੈਂਦੇ ਹਨ। ਹੋਕੇ ਵਾਲੇ ਸਿੰਘ ਜਥੇ ਤੋਂ ਕੁਝ ਅਗਾਂਹ ਤੱਕ ਨਿਕਲ ਜਾਂਦੇ ਹਨ। ਲੰਗਰਾਂ ਦੀ ਮਰਿਆਦਾ ਕਾਇਮ ਰੱਖਣ ਅਤੇ ਭੁੱਖਿਆਂ ਦਾ ਢਿੱਡ ਭਰਨ ਲਈ ਹਰ ਰੋਜ਼ ਮੁਗਲਾਂ ਨਾਲ ਝੜਪ ਹੁੰਦੀ ਹੈ। ਕੁਝ ਮੁਗਲ ਮਾਰੇ ਜਾਂਦੇ ਹਨ ਅਤੇ ਕੁਝ ਸਿੰਘ ਸ਼ਹੀਦ ਹੁੰਦੇ ਹਨ। ਸ਼ਹੀਦ ਹੋ ਗਏ ਸਿੰਘਾਂ ਦੀ ਅਰਦਾਸ ਕੀਤੀ ਜਾਂਦੀ ਹੈ। ਹੇ ਕਲਗੀਧਰ ਸੱਚੇ ਪਿਤਾ ਜੀ ਮਹਾਰਾਜ, ਆਪ ਜੀ ਦੀ ਚਲਾਈ ਮਰਿਆਦਾ ਨਿਭਾਉਂਦਿਆਂ ਹੋਇਆਂ ਅੱਜ ਪੰਜ ਸਿੰਘ ਗੁਰੂ ਕੇ ਲੰਗਰਾਂ ਲਈ ਸ਼ਹੀਦ ਹੋ ਗਏ ਹਨ। ਚਰਨਾਂ ਵਿੱਚ ਨਿਵਾਸ ਬਖਸ਼ਿਓ ਪਾਤਸ਼ਾਹ ਜੀਓ। ਖਾਲਸੇ ਨੂੰ ਸਿਰਾਂ ਬਦਲੇ ਲੋੜਵੰਦਾਂ ਦੀ ਸੇਵਾ ਦਾ ਬਲ ਉੱਦਮ ਚਾਉ ਬਖਸ਼ਿਓ। ਮੁਗਲ ਸੈਨਾ ਨੇ ਜੰਗਲ ਵਿੱਚ ਵੜਨਾ ਸ਼ੁਰੂ ਕਰ ਦਿੱਤਾ ਹੈ ਅਤੇ ਸਿੰਘਾਂ ਨੇ ਅੱਗੇ ਨੂੰ ਚਾਲਾ ਪਾ ਦਿੱਤਾ। ਕੁਝ ਸਿੰਘ ਸ਼ੇਰਾਂ ਬਘਿਆੜਾਂ ਦੀਆਂ ਖੱਡਾਂ ਵਿੱਚ ਰਹਿੰਦੇ ਹਨ।
ਕੁਝ ਦਰਿਆ ਕੰਢੇ। ਰਾਤ ਨੂੰ ਸੌਣ ਵੇਲੇ ਜਿਸ ਨੂੰ ਬਰੇਤੀ ਦਾ ਆਸਣ ਮਿਲ ਜਾਂਦਾ ਹੈ, ਉਹ ਸ਼ੁਕਰ ਕਰਦਾ ਨਹੀਂ ਥੱਕਦਾ। ਸੁੱਤੇ ਸਿੰਘਾਂ ਉੱਤੇ ਮੁਗਲ ਫੌਜ ਗੋਲੀਆਂ ਦੀ ਵਾਛੜ ਕਰਦੀ ਹੈ ਤਾਂ ਉਹ ਦਰਿਆ ਵਿੱਚ ਕੁੱਦ ਜਾਂਦੇ ਨੇ, ਕੁਝ ਤਰ ਜਾਂਦੇ ਨੇ, ਕੁਝ ਪਾਰ ਹੋ ਜਾਂਦੇ ਨੇ। ਘਰ ਬਾਰ ਤਿਆਗ ਕੇ ਸਿੰਘਾਂ ਨੇ ਜੰਗਲਾਂ ਵਿੱਚ ਸ਼ਰਨ ਲਈ। ਜੰਗਲਾਂ ਵਿੱਚ ਵੀ ਜਦ ਮੁਗਲ ਆਣ ਵੜੇ ਤਾਂ ਪਾਣੀ ਦਾ ਸਹਾਰਾ ਲਿਆ। ਪਾਣੀ ਵਿੱਚ ਹੁਣ ਕਿਵੇਂ ਲੁਕਿਆ ਜਾਏ? ਸ਼ਹੀਦ ਹੋ ਗਿਆਂ ਨੂੰ ਤਾਂ ਦਰਿਆ ਸਾਂਭ ਲੈਂਦਾ ਹੈ, ਪਰ ਫੱਟੜ ਦਾ ਇਲਾਜ ਕਰਨ ਦੀ ਕੋਈ ਬਿੱਧ ਨਹੀਂ ਬਣਦੀ। ਕੁਝ ਸਿੰਘਾਂ ਨੇ ਸਲਾਹ ਕੀਤੀ ਕਿ ਆਪਾਂ ਨੂੰ ਖਿੰਡ-ਪੁੰਡ ਜਾਣਾ ਚਾਹੀਦਾ ਹੈ, ਇਕੱਲੇ ਇਕੱਲੇ ਹੋ ਕੇ ਭੇਸ ਵਟਾ ਕੇ ਰਹਿਣਾ ਚਾਹੀਦਾ ਹੈ। ਪਰ ਬਾਕੀ ਸਿੰਘ ਬੋਲੇ ਕਿ ਇਸ ਤਰ੍ਹਾਂ ਤਾਂ ਆਪਣੀ ਜਥੇਬੰਦਕ ਤਾਕਤ ਜਾਂਦੀ ਰਹੇਗੀ। ਸਿੰਘਾਂ ਬੈਠ ਗੁਰਮਤਾ ਕੀਤਾ। ਫੈਸਲਾ ਹੋਇਆ, ਇਕੱਠੇ ਰਹਿ ਕੇ ਤੁਰਕਾਂ ਦਾ ਮੁਕਾਬਲਾ ਕੀਤਾ ਜਾਵੇ। ਸਰਦਾਰ ਜੱਸਾ ਸਿੰਘ ਬੋਲਣ ਲੱਗੇ, ਖਾਲਸਾ ਜੀ, ਲੜ ਕੇ ਮਰਨਾ ਤਾਂ ਸਾਡਾ ਹੱਕ ਹੈ, ਇਕੱਲੇ ਇਕੱਲੇ ਹੋਣ ਦੀ ਲੋੜ ਨਹੀਂ। ਸਾਨੂੰ ਲੜਨਾ ਆਉਂਦਾ ਹੈ, ਲੁਕਣਾ ਨਹੀਂ। ਫੇਰ ਜੋ ਨਹੀਂ ਆਉਂਦਾ ਉਹ ਕਿਉਂ ਕਰੀਏ? ਅਸੀਂ ਲੜਾਂਗੇ। ਜੇ ਅੱਜ ਅਸੀਂ ਲੜਨ ਮਰਨ ਤੋਂ ਡੋਲ ਗਏ ਤਾਂ ਸੱਚੇ ਪਾਤਸ਼ਾਹ ਦੇ ਹੰਨੈ ਹੰਨੈ ਪਾਤਸ਼ਾਹੀ ਦੀ ਖੈਰ ਕੌਣ ਝੋਲੀ ਪਵਾਵੇਗਾ? ਪਾਤਸ਼ਾਹੀ ਮੁਗਲਾਂ ਨਾਲ ਟਾਕਰਾ ਕਰਕੇ ਇਹਨਾਂ ਨੂੰ ਭਜਾ ਕੇ ਹੀ ਮਿਲਣੀ ਹੈ। ਸੋ ਫੈਸਲਾ ਇਹ ਹੋਇਆ ਕਿ ਦਿਨ ਵੇਲੇ ਤੁਰਕ ਫੌਜ ਸਾਡਾ ਪਿੱਛਾ ਕਰਦੀ ਹੈ, ਰਾਤ ਵੇਲੇ ਅਸੀਂ ਇਹਨਾਂ ਦਾ ਪਿੱਛਾ ਕਰਾਂਗੇ। ਨੀਂਦਾਂ ਹਰਾਮ ਕਰ ਦਿਆਂਗੇ ਤੁਰਕ ਫੌਜਾਂ ਦੀਆਂ, ਲੁੱਟ ਮਾਰ ਕਰਾਂਗੇ ਅਤੇ ਸਾਡੇ ਮਾਰੇ ਗਏ ਘੋੜਿਆਂ ਦੇ ਬਦਲੇ ਇਹਨਾਂ ਦੇ ਘੋੜੇ ਖੋਹਾਂਗੇ। ਆਪਣੇ ਪੈਦਲ ਸਿੰਘਾਂ ਲਈ ਵੀ ਘੋੜਿਆਂ ਦਾ ਪ੍ਰਬੰਧ ਤੁਰਕਾਂ ਤੋਂ ਹੀ ਕਰਾਂਗੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸਤਿ ਸ੍ਰੀ ਅਕਾਲ। ਜੈਕਾਰੇ ਨਾਲ ਸਾਰੇ ਜੱਥੇ ਨੇ ਪ੍ਰਵਾਨਗੀ ਦੇ ਦਿੱਤੀ। ਇੰਜ ਹੀ ਕੀਤਾ ਗਿਆ। ਰਾਤ ਨੂੰ ਮੁਗਲ ਫੌਜ ਦੇ ਡੇਰੇ ਉੱਤੇ ਹਮਲਾ ਕੀਤਾ ਗਿਆ। ਇਸ ਤੋਂ ਪਹਿਲਾਂ ਕਿ ਮੁਗਲਾਂ ਨੂੰ ਸੰਭਲਣ ਦਾ ਮੌਕਾ ਮਿਲਦਾ, ਸਿੰਘ ਉਹਨਾਂ ਨੂੰ ਮਾਰ ਮੁਕਾ ਕੇ, ਲੁੱਟ ਮਾਰ ਕਰਕੇ ਹਰਨ ਹੋ ਗਏ। ਛੋਟੇ ਭੁਜੰਗੀ ਸਿੰਘ ਵੀ ਵਾਹਿਗੁਰੂ ਬੋਲ ਕੇ ਘੋੜਿਆਂ ਉੱਤੇ ਸਵਾਰ ਹੋ ਗਏ। ਆਪਣੇ ਮਾਰੇ ਗਏ ਘੋੜਿਆਂ ਤੋਂ ਕਿਤੇ ਜ਼ਿਆਦਾ ਘੋੜੇ ਸਿੰਘਾਂ ਨੂੰ ਮਿਲ ਗਏ। ਇਹ ਪੈਂਤਰਾ ਸਿੰਘਾਂ ਦੇ ਬਹੁਤ ਰਾਸ ਆਇਆ। ਉਹ ਹਰ ਰਾਤ ਇੰਜ ਕਰਨ ਲੱਗੇ। ਮਾਰੇ ਗਏ ਸਿੰਘਾਂ ਤੋਂ ਕਈ ਗੁਣਾ ਜ਼ਿਆਦਾ ਮੁਗਲ ਸਿੰਘਾਂ ਨੇ ਮਾਰ ਲਏ। ਤੁਰਕਾਂ ਦੀ ਫੌਜ ਕਮਜ਼ੋਰ ਹੋ ਗਈ ਅਤੇ ਸਿੰਘਾਂ ਦੀ ਤਾਕਤ ਵਧਦੀ ਗਈ। ਜਿਹੜੇ ਪੈਦਲ ਸਨ ਉਹ ਵੀ ਘੋੜਸਵਾਰ ਹੋ ਗਏ। ਆਲੇ ਦੁਆਲੇ ਦੇ ਪਿੰਡਾਂ ਤੋਂ ਹੋਰ ਸਿੰਘ ਵੀ ਆ ਰਲੇ ਅਤੇ ਜੱਥਾ ਮਜ਼ਬੂਤ ਹੋ ਗਿਆ। ਸਿੰਘਾਂ ਦੇ ਦਿਨ ਰਾਤਾਂ ਨੂੰ ਚੜ੍ਹਨ ਲੱਗੇ। ਆਮ ਦੁਨਿਆਵੀ ਲੋਕ ਜਿਵੇਂ ਸੂਰਜ ਚੜ੍ਹੇ ਆਪਣੀ ਨਿੱਤ ਦੀ ਕਾਰ ਵਿਹਾਰ ਸ਼ੁਰੂ ਕਰਦੇ ਹਨ, ਸਿੰਘ ਰਾਤ ਨੂੰ ਉਵੇਂ ਹੀ ਕਰਦੇ ਹਨ। ਡਰੀ ਹੋਈ ਤੁਰਕ ਫੌਜ ਦਿਨ ਵੇਲੇ ਵੀ ਜੰਗਲਾਂ ਵਿੱਚ ਵੜਨ ਤੋਂ ਘਬਰਾਉਣ ਲੱਗੀ। ਜੇ ਕਿਤੇ ਸਿੰਘ ਲੁੱਟ-ਮਾਰ ਕਰਨ ਲਈ ਦਿਨ ਵੇਲੇ ਵੀ ਝੱਲੋਂ ਬਾਹਰ ਨਿਕਲਦੇ ਤਾਂ ਡਰਦੀ ਤੁਰਕ ਸੈਨਾ ਉਹਨਾਂ ਤੋਂ ਦੂਰ ਹੋ ਜਾਂਦੀ। ਸਿੰਘ ਲਾਹੌਰ, ਦਿੱਲੀ, ਪਿਸ਼ੌਰ ਦੇ ਰਾਹਾਂ ਤੋਂ ਸੁਦਾਗਰਾਂ ਨੂੰ ਲੁੱਟਣ ਲੱਗੇ। ਜੱਥਿਆਂ ਵਿੱਚ ਵਿਚਰਦੇ ਹੋਣ ਕਰਕੇ ਜੇ ਕਿਸੇ ਇੱਕ ਜੱਥੇ ਨੂੰ ਤੁਰਕ ਸੈਨਾ ਘੇਰ ਵੀ ਲੈਂਦੀ ਤਾਂ ਦੂਜੇ ਜੱਥੇ ਪਿੱਛੋਂ ਹਮਲਾ ਕਰਕੇ ਤੁਰਕਾਂ ਨੂੰ ਮਾਰ ਮੁਕਾਉਂਦੇ। ਤੇ ਹੌਲੀ-ਹੌਲੀ ਸਿੰਘ ਲਾਹੌਰ ਦੀਆਂ ਬਾਹਰਲੀਆਂ ਬਸਤੀਆਂ ਤੱਕ ਪਹੁੰਚ ਗਏ। ਲਾਹੌਰ ਦਾ ਚਾਰ ਚੁਫੇਰਾ ਸਿੰਘਾਂ ਨੇ ਉਜਾੜ ਦਿੱਤਾ। ਡਰੇ ਤੁਰਕ ਘਰਾਂ ਤੋਂ ਬਾਹਰ ਨਾ ਨਿਕਲਦੇ। ਸਿੰਘਾਂ ਦੇ ਘਰ ਤੁਰਕਾਂ ਨੇ ਛਡਵਾਏ ਸਨ ਅਤੇ ਲਾਹੌਰੀਆਂ ਦਾ ਸਿੰਘਾਂ ਨੇ ਘਰਾਂ ਵਿੱਚੋਂ ਬਾਹਰ ਨਿਕਲਣਾ ਹੀ ਔਖਾ ਕਰ ਦਿੱਤਾ। ਮੁਗਲ ਫੌਜ ਪਿੱਛਾ ਕਰਕੇ ਸਿੰਘਾਂ ਨੂੰ ਜੰਗਲਾਂ ਤੱਕ ਭਜਾ ਕੇ ਵਾਪਸ ਮੁੜਦੀ ਤਾਂ ਸਿੰਘ ਉਹਨਾਂ ਦੇ ਮਗਰ ਮਗਰ ਹੀ ਵਾਪਸ ਆ ਜਾਂਦੇ। ਕਿਸੇ ਵੱਡੀ ਤਾਕਤ ਨਾਲ ਐਵੇਂ ਹੀ ਲੜਿਆ ਜਾਂਦਾ ਹੈ। ਜਦ ਤਾਕਤਵਰ ਦੁਸ਼ਮਣ ਦੀ ਫੌਜ ਅਵੇਸਲੀ ਹੋ ਜਾਵੇ ਤਦੋਂ ਹਮਲਾ ਕੀਤਾ ਜਾਵੇ। ਖੁੱਲ੍ਹੇ ਮੈਦਾਨ ਵਿੱਚ ਲੜਨ ਜੋਗੀ ਨਾ ਸਿੰਘਾਂ ਦੀ ਗਿਣਤੀ ਸੀ ਅਤੇ ਨਾ ਹੀ ਉਹਨਾਂ ਕੋਲ ਐਸੇ ਹਥਿਆਰ। ਉਹਨਾਂ ਦੇ ਤਾਂ ਤਨ ਉੱਤੇ ਪੂਰੇ ਕੱਪੜੇ ਵੀ ਨਹੀਂ ਸਨ, ਸ਼ਸਤਰ ਵੀ ਖੁੰਢੇ ਹੋ ਚੁੱਕੇ ਸਨ। ਬਸ ਉਹਨਾਂ ਨੂੰ ਤਾਂ ਮਹਾਰਾਜ ਦੇ ਇਨ ਗਰੀਬ ਸਿੱਖਣ ਕੋ ਦੇਊ ਪਾਤਸ਼ਾਹੀ ਦੇ ਬੋਲਾਂ ਉੱਤੇ ਪੂਰਨ ਵਿਸ਼ਵਾਸ ਸੀ। ਇਸੇ ਲਈ ਉਹ ਭੁੱਖੇ ਤਿਹਾਏ ਅਤੇ ਤਨੋਂ ਨੰਗੇ ਵੀ ਜੂਝਦੇ ਰਹੇ। ਗੁਰਬਚਨਾਂ ਦਾ ਇਹੋ ਇੱਕੋ ਖਜ਼ਾਨਾ ਸੀ ਉਹਨਾਂ ਕੋਲ। ਉਹਨਾਂ ਦੀ ਦ੍ਰਿੜਤਾ ਸੀ ਕਿ ਸਤਿਗੁਰਾਂ ਸਾਨੂੰ ਪਾਤਸ਼ਾਹੀ ਦੇਣੀ ਹੈ, ਉਹਨਾਂ ਦੇ ਬਚਨ ਝੂਠੇ ਨਹੀਂ ਹੋ ਸਕਦੇ। ਇਸ ਆਸਰੇ ਨੇ ਸਿੰਘਾਂ ਦੇ ਸਿਦਕ ਡੋਲਣ ਨਹੀਂ ਦਿੱਤੇ। ਇਸ ਸਿਦਕ ਸਦਕੇ ਹੀ ਲਗਾਤਾਰ ਜੱਟ ਜ਼ਿਮੀਂਦਾਰ ਅਤੇ ਹੋਰ ਆਮ ਲੋਕ ਸਿੰਘਾਂ ਨਾਲ ਰਲਦੇ ਰਹੇ। ਸਿੰਘਾਂ ਨੇ ਗੁਰਮਤਾ ਸੋਧਿਆ ਕਿ ਮੁਗਲ ਸੈਨਾ ਨਾਲ ਲੜਨ ਨਾਲੋਂ ਉਹਨਾਂ ਦੇ ਜਰਨੈਲਾਂ ਉੱਤੇ ਹਮਲਾ ਕੀਤਾ ਜਾਵੇ। ਜਰਨੈਲ ਤੋਂ ਸੱਖਣੇ ਸਿਪਾਹੀ ਕਿੰਨਾ ਚਿਰ ਲੜ ਸਕਣਗੇ? ਜੇ ਆਪਾਂ ਤੁਰਕਾਂ ਦੇ ਸਰਦਾਰਾਂ ਨੂੰ ਮਾਰੀਏ ਤਾਂ ਵੱਧ ਰਸਦ ਬਸਦ, ਸ਼ਸਤਰ ਅਸਤਰ ਹੱਥ ਲੱਗਣਗੇ। ਸਮਾਨ ਦੇ ਲੱਦੇ ਲਦਾਏ ਹਾਥੀ ਅਤੇ ਊਠ ਖੋਹੀਏ, ਚੰਗੇ ਘੋੜੇ ਹਥਿਆਈਏ, ਰਾਜ ਦਾ ਸਾਜੋ ਸਮਾਨ ਇਕੱਤਰ ਕਰੀਏ। ਚੰਗਾ ਫੌਜੀ ਸਮਾਨ ਇਕੱਠਾ ਕਰਕੇ ਹੀ ਰਾਜ ਹੋਵੇਗਾ। ਜਦੋਂ ਰਾਜ ਪ੍ਰਾਪਤ ਹੋ ਗਿਆ ਤਦੋਂ ਵੀ ਇਹ ਸਭ ਇਕੱਠਾ ਕਰਨਾ ਹੀ ਪੈਣਾ ਹੈ, ਸੋ ਪਹਿਲਾਂ ਹੀ ਕਰ ਲਈਏ। ਧਰਤੀ ਮੱਲ ਕੇ ਕਿਲ੍ਹੇ ਉਸਾਰੀਏ। ਕਿੰਨਾ ਕੁ ਚਿਰ ਜੰਗਲਾਂ ਵਿੱਚ ਲੜਦੇ ਰਹਾਂਗੇ? ਕਿਲ੍ਹੇ ਉਸਾਰੀਏ ਜਿੱਥੇ ਰਸਦ ਪਾਣੀ ਵੀ ਇਕੱਠਾ ਕਰ ਸਕੀਏ ਤੇ ਬਾਰੂਦ ਤੇ ਹੋਰ ਗੋਲੀ ਸਿੱਕਾ ਵੀ। ਕਿਲ੍ਹਿਆਂ ਵਿੱਚ ਇਹ ਜ਼ਖੀਰੇ ਜਮ੍ਹਾਂ ਕਰੀਏ ਅਤੇ ਉੱਥੋਂ ਤੁਰਕਾਂ ਨਾਲ ਟੱਕਰ ਲਈਏ। ਨਾਲੇ ਤੋਪਾਂ ਦਾ ਮੁਕਾਬਲਾ ਮੈਦਾਨਾਂ ਵਿੱਚ ਨਹੀਂ ਕੀਤਾ ਜਾ ਸਕਦਾ। ਜੇ ਕਿਲ੍ਹੇ ਦੀ ਓਟ ਹੋਵੇ ਤਾਂ ਲੜਾਈ ਹੋਰ ਸੋਹਣੀ ਤਰ੍ਹਾਂ ਲੜੀ ਜਾ ਸਕਦੀ ਹੈ। ਇਹ ਸਭ ਵਿਚਾਰ ਕਰਕੇ ਸਿੰਘ ਜੰਗਲਾਂ ਵਿੱਚੋਂ ਨਿਕਲ ਕੇ ਐਮਨਾਬਾਦ ਵੱਲ ਤੁਰ ਪਏ। ਮੁਗਲ ਫੌਜ ਵੀ ਪਿੱਛੇ ਪਿੱਛੇ ਹੋ ਤੁਰੀ। ਭੁੱਖੇ ਤਿਹਾਏ ਸਿੰਘਾਂ ਨੂੰ ਲੰਗਰ ਤਿਆਰ ਕਰਨ ਲਈ ਵੀ ਕੋਈ ਟਿਕਾਣਾ ਨਾ ਮਿਲਿਆ। ਫੌਜ ਨੇ ਕਿਤੇ ਟਿਕਾਣਾ ਕਰਨ ਹੀ ਨਾ ਦਿੱਤਾ।
ਐਮਨਾਬਾਦ ਜਸਪਤ ਰਾਏ ਦੀ ਜਾਗੀਰ ਸੀ। ਉਹ ਆਪਣੀ ਫੌਜੀ ਤਾਕਤ ਨਾਲ ਉੱਥੋਂ ਮਾਮਲਾ ਉਗਰਾਉਂਦਾ ਸੀ। ਜ਼ਿਮੀਂਦਾਰਾਂ ਤੋਂ ਉਹ ਧੱਕੇ ਨਾਲ ਮਾਮਲਾ ਲੈਂਦਾ, ਭਾਵੇਂ ਫਸਲ ਹੋਈ ਹੋਵੇ ਭਾਵੇਂ ਨਾ, ਪਰ ਹਰ ਕਿਸੇ ਨੂੰ ਮਾਮਲਾ ਦੇਣਾ ਹੀ ਪੈਂਦਾ। ਜੋ ਮਾਮਲਾ ਨਾ ਦਿੰਦਾ, ਉਸ ਨੂੰ ਤਸੀਹੇ ਦਿੱਤੇ ਜਾਂਦੇ। ਤਸ਼ੱਦਦ ਸਹਿ ਰਹੇ ਇਸ ਮੁਲਖਈਏ ਵਿੱਚੋਂ ਵੀ ਕਾਫੀ ਲੋਕ ਆ ਕੇ ਸਿੰਘਾਂ ਨਾਲ ਰਲ ਗਏ। ਤੁਰਦੇ ਤੁਰਦੇ ਸਿੰਘ ਰੋੜੀ ਸਾਹਿਬ ਐਮਨਾਬਾਦ ਪਹੁੰਚ ਗਏ। ਵਿਸਾਖੀ ਦੇ ਇਸ਼ਨਾਨ ਦੀ ਇੱਛਾ ਸਭ ਦੇ ਅੰਦਰ ਜਾਗ ਪਈ। ਉੱਥੇ ਸਿੰਘਾਂ ਨੇ ਵਿਸਾਖੀ ਦਾ ਮੇਲਾ ਲਾ ਲਿਆ ਅਤੇ ਜਸਪਤ ਰਾਏ ਨੂੰ ਚਿੱਠੀ ਲਿਖੀ, ਮਹਾਰਾਜ ਨੇ ਕਿਰਪਾ ਕਰਕੇ ਤੈਨੂੰ ਦੀਵਾਨੀ ਬਖਸ਼ੀ ਹੈ। ਤੂੰ ਇਸ ਇਲਾਕੇ ਦਾ ਵਜ਼ੀਰ ਹੈ। ਸਾਡਾ ਵੈਰ ਤੁਰਕਾਂ ਨਾਲ ਹੈ, ਤੇਰੇ ਨਾਲ ਸਾਡਾ ਕੋਈ ਵਿਰੋਧ ਨਹੀਂ। ਤੂੰ ਹਿੰਦੂ ਹੈ ਅਤੇ ਅਸੀਂ ਕਿੰਨੀ ਵਾਰ ਤੁਹਾਡੀ ਕੌਮ ਦੀ ਰਾਖੀ ਕੀਤੀ ਹੈ। ਹਿੰਦੂਆਂ ਨਾਲ ਸਾਡਾ ਕੋਈ ਝਗੜਾ ਨਹੀਂ। ਅਸੀਂ ਕਈ ਦਿਨਾਂ ਤੋਂ ਭੁੱਖੇ ਤਿਹਾਏ ਹਾਂ। ਇੱਥੇ ਤਿੰਨ ਦਿਨਾਂ ਦਾ ਮੇਲਾ ਲਾਉਣਾ ਹੈ ਅਤੇ ਫੇਰ ਅੱਗੇ ਨਿਕਲ ਜਾਣਾ ਹੈ। ਸਾਨੂੰ ਲੰਗਰ ਲਈ ਰਸਦ ਚਾਹੀਦੀ ਹੈ। ਅਸੀਂ ਕੁਝ ਵੀ ਮੁਫਤ ਨਹੀਂ ਮੰਗਦੇ, ਬਦਲੇ ਵਿੱਚ ਕੀਮਤ ਦਿੱਤੀ ਜਾਵੇਗੀ। ਤੇਰੇ ਸ਼ਹਿਰ, ਤੇਰੀ ਜਾਗੀਰ ਦਾ ਕੋਈ ਨੁਕਸਾਨ ਨਹੀਂ ਕੀਤਾ ਜਾਵੇਗਾ। ਇੱਕ ਪੈਸੇ ਦੀ ਵਸਤੂ ਤੇਰੇ ਮੁਲਕ ਵਿੱਚੋਂ ਲੁੱਟੀ ਨਹੀਂ ਜਾਵੇਗੀ। ਕੁਝ ਦਿਨ ਰੁਕ ਕੇ ਅਸੀਂ ਤੇਰਾ ਇਲਾਕਾ ਛੱਡ ਕੇ ਤੁਰ ਜਾਵਾਂਗੇ। ਚਿੱਠੀ ਪੜ੍ਹ ਕੇ ਜਸਪਤ ਰਾਏ ਨੂੰ ਸੱਤੇ ਕੱਪੜੀਂ ਅੱਗ ਲੱਗ ਗਈ। ਉਹ ਫੌਜ ਇਕੱਠੀ ਕਰਕੇ ਸਿੰਘਾਂ ਦੇ ਪੜਾਅ ਉੱਤੇ ਪਹੁੰਚ ਗਿਆ। ਥੱਕੇ ਟੁੱਟੇ ਅਤੇ ਭੁੱਖੇ ਤਿਹਾਏ ਸਿੰਘਾਂ ਨੂੰ ਵੇਖ ਕੇ ਉਹ ਖੁਸ਼ ਹੁੰਦਾ ਬੋਲਿਆ, ਖੁਸ਼ਾਮਦੀਦ, ਤੁਹਾਡੀ ਮੌਤ ਤੁਹਾਨੂੰ ਇੱਥੇ ਖਿੱਚ ਲਿਆਈ ਹੈ। ਅਸੀਂ ਤਾਂ ਐਵੇਂ ਤੁਹਾਨੂੰ ਜੰਗਲਾਂ ਵਿੱਚ ਲੱਭਦੇ ਰਹੇ। ਤੁਹਾਨੂੰ ਤਾਂ ਜਮ ਆਪ ਵਰਗਲਾ ਕੇ ਮੇਰੇ ਕੋਲ ਲਿਆਏ ਹਨ। ਗਿੱਦੜ ਦੀ ਮੌਤ ਆਵੇ ਤਾਂ ਉਹ ਸ਼ਹਿਰ ਵੱਲ ਭੱਜਦਾ ਹੈ। ਇਹ ਕਾਣ ਅੱਜ ਤੁਸੀਂ ਪੂਰੀ ਕਰਤੀ ਹੈ। ਇਸੇ ਤਰ੍ਹਾਂ ਜਸਪਤ ਰਾਏ ਹੋਰ ਬਹੁਤ ਕੌੜੇ ਬੋਲ ਬੋਲਦਾ ਰਿਹਾ ਅਤੇ ਸਿੰਘਾਂ ਦਾ ਤਿਰਸਕਾਰ ਕਰਦਾ ਰਿਹਾ। ਗੁੱਸੇ ਵਿੱਚ ਗੜੁੱਚ ਹੋ ਕੇ ਉਸਨੇ ਇਹ ਭੈੜੇ ਬੋਲ ਵੀ ਬੋਲੇ, ਮੈਂ ਤੁਹਾਡੇ ਸਿਰ ਮੁੰਨ ਦਿਆਂਗਾ ਅਤੇ ਤੁਹਾਡੇ ਵਾਲਾਂ ਦੇ ਰੱਸੇ ਵੱਟਾਂਗਾ। ਅਸੀਂ ਤੁਹਾਡਾ ਖੁਰਾ ਖੋਜ ਮਿਟਾਉਣਾ ਚਾਹੁੰਦੇ ਹਾਂ ਅਤੇ ਤੁਸੀਂ ਸਾਡੇ ਤੋਂ ਰਸਦਾਂ ਮੰਗ ਰਹੇ ਹੋ। ਹੁਣੇ ਕਰਦਾ ਹਾਂ ਮੈਂ ਤੁਹਾਡੇ ਲਈ ਰਸਦਾਂ ਦਾ ਇੰਤਜ਼ਾਮ। ਕਿਉਂ ਨਾ ਮੈਂ ਤੁਹਾਡੀ ਭੁੱਖ ਸਦਾ ਲਈ ਹੀ ਮਿਟਾ ਦਿਆਂ। ਅਸੀਂ ਆਪਣੇ ਭਾਈ ਲਖਪਤ ਰਾਏ ਤੱਕ ਖਬਰ ਪਹੁੰਚਾ ਦਿੱਤੀ ਹੈ ਅਤੇ ਉਸਨੇ ਐਮਨਾਬਾਦ ਵੱਲ ਵਾਗਾਂ ਮੋੜ ਦਿੱਤੀਆਂ ਨੇ। ਉਹ ਆ ਕੇ ਲਵਾਏਗਾ ਤੁਹਾਡਾ ਮੇਲਾ, ਜਿਵੇਂ ਉਸਨੇ ਤੁਹਾਡੇ ਵੱਡੇ ਮਣੀ ਸਿੰਘ ਦਾ ਲਵਾਇਆ ਸੀ। ਉਹ ਤੁਹਾਨੂੰ ਲਾਹੌਰ ਨਵਾਬ ਦੇ ਅੱਗੇ ਜਾ ਕੇ ਸੁੱਟੇਗਾ ਅਤੇ ਇਨਾਮ ਪ੍ਰਾਪਤ ਕਰੇਗਾ। ਤੁਸੀਂ ਆਪਣੇ ਬਾਲਾਂ ਤੋਂ ਸੁਣਾਉਂਦੇ ਹੋ ਕਿ ਮਣੀ ਸਿੰਘ ਬੰਦ-ਬੰਦ ਕੱਟੇ ਜਾਣ ਉੱਤੇ ਵੀ ਆਨੰਦ ਦੀ ਅਵਸਥਾ ਵਿੱਚ ਰਿਹਾ। ਹੁਣ ਤੁਹਾਨੂੰ ਵੀ ਉਸ ਵਾਂਗ ਬੰਦ-ਬੰਦ ਕੱਟ ਕੇ ਹੀ ਮਾਰਿਆ ਜਾਵੇਗਾ ਤੇ ਤੁਸੀਂ ਆਪ ਉਸ ਖੇੜੇ ਨੂੰ ਮਾਨਿਓ। ਤੇ ਜਸਪਤ ਰਾਏ ਹੱਸਣ ਲੱਗਾ, ਕਿਉਂ ਇੰਨਾ ਬਕਵਾਸ ਕਰਦਾ ਕਰਿਆੜਾ?
ਦੇਖੀਂ ਕਿਤੇ ਦਹੀਂ ਦੇ ਭੁਲੇਖੇ ਕਪਾਹ ਨਾ ਮੂੰਹ ਵਿੱਚ ਪਾ ਲਵੀਂ। ਸਰਦਾਰ ਚੜ੍ਹਤ ਸਿੰਘ ਬੋਲੇ। ਭਾਈ ਮਨੀ ਸਿੰਘ ਦਾ ਨਾਮ ਸੁਣ ਕੇ ਸਿੰਘਾਂ ਨੂੰ ਹੋਰ ਰੋਹ ਚੜ੍ਹ ਗਿਆ। ਸ਼ਸਤਰਾਂ ਨੂੰ ਹੱਥ ਤਾਂ ਸਿੰਘਾਂ ਨੇ ਕੇਸਾਂ ਬਾਰੇ ਬੋਲ ਭੈੜੇ ਸ਼ਬਦਾਂ ਉੱਤੇ ਹੀ ਪਾ ਲਏ ਸਨ। ਖਾਲਸਾ ਜੀ, ਇਸ ਜੱਸੂ ਨੇ ਸੁੱਤੇ ਸ਼ੇਰ ਨੂੰ ਮੁੱਛਾਂ ਤੋਂ ਫੜ ਕੇ ਜਗਾਇਆ ਹੈ। ਇਸੇ ਦੇ ਭਰਾ ਲੱਖੂ ਨੇ ਭਾਈ ਮਨੀ ਸਿੰਘ ਜੀ ਨੂੰ ਫੜਵਾਇਆ ਸੀ। ਅੱਜ ਇਹ ਸਾਡੇ ਕਾਬੂ ਆਇਆ ਹੈ। ਦੁਸ਼ਟ ਨੂੰ ਸੋਧਣ ਦਾ ਵੇਲਾ ਆ ਢੁੱਕਾ ਹੈ। ਸਰਦਾਰ ਚੜ੍ਹਤ ਸਿੰਘ ਨੇ ਸਿੰਘਾਂ ਨੂੰ ਵੰਗਾਰਿਆ। ਭੁੱਖ ਤੇਹ ਨਾਲ ਤੜਫ ਰਹੇ ਸਿੰਘਾਂ ਨੂੰ ਜਸਪਤ ਰਾਏ ਦੇ ਬੋਲ ਇੰਜ ਵੱਜੇ ਜਿਵੇਂ ਕਿਸੇ ਠੂੰਹੇ ਨੇ ਡੰਗ ਮਾਰ ਦਿੱਤਾ ਹੋਵੇ ਅਤੇ ਉਹ ਸਾਰੀਆਂ ਭੁੱਖਾਂ ਤੇ ਥਕਾਵਟਾਂ ਭੁੱਲ ਗਏ। ਸੱਚੇ ਪਾਤਸ਼ਾਹ ਜੀਓ, ਆਪਣੇ ਖਾਲਸੇ ਨੂੰ ਬਲ ਬਖਸ਼ੋ ਤਾਂ ਕਿ ਉਹ ਦੁਸ਼ਮਣ ਨੂੰ ਸੋਧਣ ਵਿੱਚ ਕਾਮਯਾਬ ਹੋ ਸਕੇ। ਅੰਗ ਸੰਗ ਹੋ ਕੇ ਸਹਾਇਤਾ ਕਰਨਾ ਮਹਾਰਾਜ ਜੀ। ਭੱਜੇ ਜਾਂਦੇ ਇੱਕ ਸਿੰਘ ਦੇ ਮੂੰਹੋਂ ਨਿਕਲੇ। ਇਹ ਨਬਾਹੂ ਸਿੰਘ ਸੀ। ਇਸ ਤੋਂ ਪਹਿਲਾਂ ਕਿ ਕਿਸੇ ਨੂੰ ਕੁਝ ਸਮਝ ਆਉਂਦਾ, ਭਾਈ ਨਬਾਹੂ ਸਿੰਘ ਨੇ ਰੱਸਾ ਫੜ ਕੇ ਹਾਥੀ ਦੇ ਹੌਦੇ ਵਿੱਚ ਚੜ੍ਹ ਗਿਆ ਅਤੇ ਅੱਖਾਂ ਦੇ ਫੇਰ ਵਿੱਚ ਹੀ ਤੇਗ ਦੇ ਇੱਕੋ ਵਾਰ ਨਾਲ ਜਸਪਤ ਰਾਏ ਨੂੰ ਪਾਰ ਬੁਲਾ ਦਿੱਤਾ। ਅਗਲੇ ਪਲ ਹੀ ਜਸਪਤ ਰਾਏ ਦਾ ਸਿਰ ਹਾਥੀ ਦੇ ਪੈਰਾਂ ਵਿੱਚ ਪਿਆ ਸੀ ਅਤੇ ਹਾਥੀ ਆਪਣੀ ਸੁੰਡ ਨਾਲ ਸਿਰ ਨੂੰ ਸੁੰਘ ਰਿਹਾ ਸੀ। ਨਬਾਹੂ ਸਿੰਘ ਨੇ ਹਾਥੀ ਦੇ ਹੌਦੇ ਵਿੱਚੋਂ ਸਭ ਹੀਰੇ ਮੋਤੀ, ਮਾਮਲੇ ਦੇ ਪੈਸੇ ਅਤੇ ਹੋਰ ਮਾਲ ਸਬਾਬ ਹੇਠਾਂ ਸੁੱਟਿਆ। ਅਕਿਰਤਘਣ ਜੱਸੂ ਅਤੇ ਉਸ ਦੇ ਸਮਾਨ ਦਾ ਲੱਦਿਆ ਹੋਇਆ ਹਾਥੀ ਨਬਾਹੂ ਸਿੰਘ ਨੇ ਹੌਲਾ ਫੁੱਲ ਕਰ ਦਿੱਤਾ। ਜੱਸੂ ਖੱਤਰੀ ਦੇ ਸਿਰ ਠੁੱਡੇ ਮਾਰਦਾ ਹਾਥੀ ਹੌਲੀ ਹੌਲੀ ਅੱਗੇ ਨੂੰ ਤੁਰ ਗਿਆ।